ਮਿਸ਼ਨ ਮਿਲੀ ਸੀ ਵੀ ਪਟਾਲਾ ਰੋਡ ਤੇ ਡੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੈਂਟੈਰੋ ਕਾਰ ਆ ਉਹਨੂੰ ਅੱਗ ਲੱਗੀ ਹੈ ਫਾਇਰ ਬ੍ਰਿਗੇਡ ਵਗੈਰਾ ਵੀ ਮੌਕੇ ਤੇ ਆ ਗਿਆ ਸੀਗੇ ਆ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਉਹ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ ਉਹ ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਰਾਹ ਹੀ ਰਾ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ ਉਹਨੇ ਉਹ ਟਰੀਟਮੈਂਟ ਕਰ ਰਹੀ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀ ਐਮ ਸੀ ਲਿਜਾਣਾ ਰੈਫਰ ਕਰਤਾ ਸੀ ਇੱਕ ਪੱਤੀਪੋਰ ਦਾ ਰਵਲਵਰ ਮਿਲਿਆ ਜੋ ਕਿ ਇਲੀਗਲ ਸੀਗਾ ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ ਜਿਦਾ ਲਾਇਸੈਂਸਡ ਵੈਪਨ ਹੁੰਦਾ ਉੱਤੇ ਵਿਖਾਇਦਾ ਨੰਬਰ ਵਗੈਰਾ ਲਿਖਿਆ ਹੁੰਦਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ ਉਹਨੂੰ ਉਹਦੇ ਤੇ ਕਿਸੇ ਨੇ ਬਟੋਲ ਬੰਬ ਨਾਲ ਹਮਲਾ ਕੀਤਾ ਉਹ ਬੰਦਾ ਇੰਜਰਡ ਹੋ ਗਿਆ 11:25 ਨੂੰ ਇੱਕ ਫਾਇਰ ਇਨਸੀਡੈਂਟ ਰਿਪੋਰਟ ਹੋਇਆ ਸੀ ਇਹ ਇਨਫੋਰਮੇਸ਼ਨ ਮਿਲੀ ਸੀ ਵੀ ਪਟਾਲਾ ਰੋਡ ਤੇ ਦੂਨ ਇੰਟਰਨੈਸ਼ਨਲ ਸਕੂਲ ਦੇ ਲਾਗੇ ਇੱਕ ਮੈਂਟੈਰੋ ਕਾਰ ਆ ਉਹਨੂੰ ਅੱਗ ਲੱਗੀ ਹੈ ਜਦੋਂ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਵੇਰਕਾ ਪੁਲਿਸ ਉੱਥੇ ਐਸ ਐਚ ਓ ਮੌਕੇ ਤੇ ਪਹੁੰਚ ਗਏ ਸੀ ਉਹ ਫਿਰ ਫਾਇਰ ਵਿਗਟ ਵਗੈਰਾ ਵੀ ਮੌਕੇ ਤੇ ਆ ਗਿਆ ਸੀਗੇ ਔਰ ਉੱਥੇ ਜਦੋਂ ਮੌਕੇ ਤੇ ਪਹੁੰਚੇ ਆ ਤੇ ਇਹ ਪਤਾ ਲੱਗਾ ਵੀ ਇੱਕ ਉਹਦੇ ਵਿੱਚ ਬੰਦਾ ਸੀਗਾ ਉਹ ਉਹ ਜ਼ਖਮੀ ਹੋ ਗਿਆ ਸੀ ਤੇ ਉਹਨਾਂ ਲੋਕਾਂ ਨੇ ਉਹਨਾਂ ਨੂੰ ਰਾਹਗੀਰਾਂ ਨੇ ਉਹਨੂੰ ਆਲਰੇਡੀ ਹਸਪੀਟਲ ਭੇਜਤਾ ਸੀ ਪਤਾ ਲੱਗਾ ਵੀ ਉਹਨੂੰ ਅਮਨਦੀਪ ਹਸਪੀਟਲ ਭੇਜਤਾ ਹੈਗਾ ਔਰ ਆਗ ਨੂੰ ਕਾਬੂ ਕਰਨ ਤੋਂ ਬਾਅਦ ਇਮੀਡੀਏਟਲੀ ਸਾਡੀ ਜਿਹੜੇ ਐਸ ਐਚ ਓ ਹੈ 베ਰਕਾ ਦੇ ਉਹ ਅਮਨਦੀਪ ਹਸਪੀਟਲ ਗਏ ਸੀਗੇ ਉੱਥੇ ਜਦੋਂ ਗਏ ਨੇ ਤੇ ਉਹ ਅੰਡਰ ਟ੍ਰੀਟਮੈਂਟ ਸੀ ਤੇ ਉੱਥੇ ਉੱਥੇ ਪਾਇਆ ਗਿਆ ਸੀ ਵੀ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਡਾਕਟਰ ਕਹਿੰਦੇ ਹੀ ਇਜ਼ ਅਨਫਿਟ ਟੂ ਗਿਵ ਸਟੇਟਮੈਂਟ ਇਸ ਕਰਕੇ ਉਹ ਨਾਲੇ ਉਹਨਾਂ ਨੇ ਉਹ ਟ੍ਰੀਟਮੈਂਟ ਕਰ ਰਹੇ ਸੀਗੇ ਤੇ ਉਹ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਡੀ ਐਮ ਸੀ ਲਿਜਾਣਾ ਰੈਫਰ ਕਰਤਾ ਸੀ ਸਾਡੀ ਜਿਹੜਾ ਟੀਮ ਇਮੀਡੀਏਟਲੀ ਰਾਤ ਨੂੰ ਹੀ ਪਹੁੰਚ ਗਈ ਸੀਗੀ ਔਰ ਸਵੇਰ ਫਿਰ ਉਹਨੂੰ ਪ੍ਰੋਪਰਲੀ ਉਹਨੂੰ ਜਦੋਂ ਕਾਰ ਨੂੰ ਚੈੱਕ ਕੀਤਾ ਕਿਉਂਕਿ ਆਗ ਲੱਗਣ ਕਰਕੇ ਉਹ ਸਾਰੀ ਸੜ ਚੁੱਕੀ ਸੀ ਟਾਇਰ ਟੂਰ ਵੀ ਸੜ ਗਏ ਸੀ ਤੇ ਸਾਡੀ ਪੁਲਿਸ ਟੀਮ ਨੇ ਉਹਨੂੰ ਐਫਐਸਐਲ ਦੀ ਟੀਮਾਂ ਦੇ ਨਾਲ ਪ੍ਰੋਪਰ ਉਹਨੂੰ ਜਦੋਂ ਚੈਕਿੰਗ ਕੀਤੀ ਔਰ ਉਹਦੇ ਵਿੱਚੋਂ ਇੱਕ ਬੱਤੀਪੋਰ ਦਾ ਰਵਾਲਵਰ ਮਿਲਿਆ ਜੋ ਕਿ ਇਲੀਗਲ ਸੀਗਾ ਕਿਉਂਕਿ ਉੱਤੇ ਕੋਈ ਨੰਬਰ ਵਗੈਰਾ ਨਹੀਂ ਸੀਗਾ ਜਿਦਾ ਲਾਇਸੈਂਸਡ ਵੈਪਨ ਹੁੰਦਾ ਉੱਤੇ ਬਿਗਾਦਾ ਨੰਬਰ ਵਗੈਰਾ ਲਿਖਿਆ ਹੁੰਦਾ ਉਥੋਂ ਸਾਫ ਪਹਿਲੀ ਨਜ਼ਰ ਇਹੀ ਪਾਇਆ ਗਿਆ ਸੀ ਵੀ ਇਹ ਵੈਪਨ ਇਲੀਗਲ ਹੈ ਔਰ ਉਦੇ ਮਕਦਮੇ ਸੰਬੰਧ ਵਿੱਚ ਵੀ ਸਾਡਾ ਜਿਹੜਾ ਥਾਣਾ ਵੇਰਕਾ ਹੈਗਾ ਉੱਥੇ ਇੱਕ ਮਕਦਮਾ ਦਰਜ ਕੀਤਾ ਗਿਆ 99 71 711 25 ਨੂੰ 324 ਪਬਲਿਕ 4 ਬੀ ਐਨ ਐਸ ਔਰ 2554 9 ਆਰਮਿਕ ਇਹ ਮਕਦਮਾ ਦਰਜ ਕਰਤਾ ਗਿਆ ਔਰ ਉਸ ਤੋਂ ਬਾਅਦ ਉਹਨੂੰ ਹਰ ਪਹਿਲੂ ਤੇ ਤਫ਼ਤੀਸ਼ ਵੀ ਕੀਤੀ ਜਾ ਰਹੀ ਹੈ ਇੰਜਰਡ ਜਿਹੜਾ ਹੈਗਾ ਉਹਦਾ ਜਦੋਂ ਹਸਪਤਾਲ ਸਾਡੀ ਐਸ ਐਚ ਓ ਪਹੁੰਚੇ ਨੇ ਉਹ ਪਤਾ ਲੱਗਾ ਉਹਦਾ ਨਾਂ ਉਹਨਾਂ ਦਾ ਸੁਖਦੇਵ ਸਿੰਘ ਹੈ ਸਾਨੋ ਬਲਵਿੰਦਰ ਸਿੰਘ ਪਿੰਡ ਠੱਕਰ ਸੰਧੂਆ ਜ਼ਿਲ੍ਹਾ ਗੁਰਦਾਸਪੁਰ ਇੱਥੋਂ ਦੇ ਰਹਿਣ ਵਾਲੇ ਨੇ ਔਰ ਸਾਡੀ ਟੀਮ ਆਈਓ ਫਿਰ ਉੱਥੇ ਡੀ ਐਮ ਸੀ ਹਸਪਤਾਲ ਗਏ ਉੱਥੇ ਜਾ ਕੇ ਵੀ ਉਹਨਾਂ ਨੇ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਡਾਕਟਰ ਸਾਹਿਬ ਨੇ ਉਹਨੂੰ ਕਿਹਾ ਵੀ ਵਜੇ ਉਹ ਬਿਆਨ ਦੇਣ ਦੇ ਕਾਬਲ ਨਹੀਂ ਹੈ ਕਿਉਂਕਿ ਉਹ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਸੀ ਅੱਜ ਵੀ ਸਾਡੀ ਉੱਥੇ ਜਿਹੜੀ ਆਈਓ ਸਾਡੇ ਉਥੇ ਗਏ ਹੋਏ ਨੇ ਲੁਧਿਆਣਾ ਡੀਐਮਸੀ ਬਿਆਨ ਲੈਣ ਵਾਸਤੇ ਜਿਹੜਾ ਹਾਲਾਤ ਜਿਹੜੇ ਇਸ ਕਰਕੇ ਦੱਸ ਰਿਹਾ ਕਿਉਂਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਇਹ ਅਲੈਜ ਕੀਤਾ ਜਾ ਰਿਹਾ ਵੀ ਉਹ ਕਾਰ ਜਿਹੜੀ ਸੀਗੀ ਉਹਨੂੰ ਉਹਦੇ ਤੇ ਕਿਸੇ ਨੇ ਪਟੋਲ ਬੰਬ ਨਾਲ ਹਮਲਾ ਕੀਤਾ ਹੈ ਉਹ ਬੰਦਾ ਇੰਜਰਡ ਹੋ ਗਿਆ ਉਹਦੇ ਉਹ ਆਪਣਾ ਪੋਲਿਟੀਕਲ ਪਾਰਟੀ ਦੇ ਨਾਲ ਸੰਬੰਧਿਤ ਨੇ ਇਸ ਕਰਕੇ ਉਹ ਇਹ ਕਲੀਅਰ ਕਰਨਾ ਜ਼ਰੂਰੀ ਸੀਗਾ ਵੀ ਇਹ ਐਕਚੁਅਲੀ ਜਦੋਂ ਮੌਕਾ ਦੇਖਿਆ ਗਿਆ ਥੋਰਲੀ ਸਾਡੇ ਆਫਿਸ ਹਲਕਾ ਜੀਓ ਵਗੈਰਾ ਉਹਨਾਂ ਨੇ ਵੀ ਦੇਖਿਆ ਮੈਂ ਖੁਦ ਇਕਤਜ਼ਾਮਨ ਕੀਤਾ ਜਦੋਂ ਮੌਕੇ ਦੇਖਣ ਤੇ ਸਾਫ ਪਤਾ ਲੱਗਦਾ ਵੀ ਉਹ ਬੜੀ ਗੱਡੀ ਹੈ ਬਿਲਕੁਲ ਸਾਈਡ ਤੇ ਖੜੀ ਹੋਈ ਹੈ ਸਾਈਡ ਤੇ ਖੜੀ ਹੋਈ ਹੈ ਜਿੱਦਾਂ پارک ਕੀਤੀ ਹੈ ਹੈਂਡ ਬ੍ਰੇਕ ਵੀ ਲੱਗੀ ਹੋਈ ਹੈ ਤੇ ਕਿਉਂਕਿ ਹਾਈਵੇ ਹੈ ਕਾਫੀ ਗੱਡੀਆਂ ਫਾਸਟ ਆਉਂਦੀਆਂ ਹੈ ਗੱਡੀ ਵੀ ਕਾਫੀ ਇਹ ਜਿਹੜੀ ਐਸਯੂਵੀ ਟਾਈਪ ਗੱਡੀ ਆ ਟੌਪ ਕਲਾਸ ਗੱਡੀ ਆ ਜਿਵੇਂ ਉਹ ਲੱਝ ਕੀਤਾ ਜਾ ਰਿਹਾ ਵੀ ਬੰਦਾ ਕੋਈ ਸੀਗਾ ਉਹਨੇ ਰੋਕਿਆ ਹੈਗਾ ਉਹ ਪਹਿਲੀ ਨਜ਼ਰ ਇਦਾਂ ਦੀ ਸਭਾਵਨਾ ਘਟ ਜਾਂਦੀ ਹੈ ਉਹ ਪਹਿਲੀ ਨਜ਼ਰ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆ ਰਹੀ ਪਰ ਫਿਰ ਵੀ ਇਹਨੂੰ ਹਰ ਐਂਗਲ ਤੋਂ ਤਫ਼ਤੀਸ਼ ਕੀਤੀ ਜਾ ਰਹੀ ਹੈ ਸਾਇੰਟਿਫਿਕ ਤਰੀਕੇ ਨਾਲ ਟੈਕਨੀਕਲੀ ਪ੍ਰੋਫੈਸ਼ਨਲ ਤਰੀਕੇ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਉਹ ਜਿਹੜੇ ਇੰਜਰਡ ਨੇ ਉਹਨਾਂ ਦਾ ਵੀ ਬਿਆਨ ਬਕਾਇਦਾ ਲਿਆ ਜਾ ਰਿਹਾ ਤੇ ਉਹ ਇਲੀਗਲ ਵੈਪਨ ਵੀ ਜਿਹੜਾ ਮਿਲਿਆ ਸੀਗਾ ਬਕਾਇਦਾ ਉਹ ਜਲ ਚੁੱਕਾ ਸੀਗਾ ਜਦੋਂ ਗੱਡੀ ਬਹੁਤ ਅੱਗ ਲੱਗੀ ਸੀ ਉਹ ਵੀ ਜਲਿਆ ਹੋਇਆ ਉਹਦੇ ਵਿੱਚ ਇੱਕ ਰਾਉਂਡ ਵੀ ਸੀਗਾ 32 ਬੋਰ ਦਾ ਜਿਹੜਾ ਕਿ ਉਹ ਸੜ ਕੇ ਉਹ ਵੀ ਪਿਗਲ ਗਿਆ ਸੀਗਾ ਇਸ ਕਰਕੇ ਇਸ ਪੰਦੇ ਚ ਪਕਾਇਦਾ ਸਾਡੇ ADC ਪੀ 3 ਉਹਨਾਂ ਦੀ ਸੁਪਰਵਾਈਜ਼ਨ ਚ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਕੇ ਹਰ ਹਰ ਪਹਿਲੂ ਨੂੰ ਜਾਂਚ ਕੀਤਾ ਜਾਵੇਗਾ ਔਰ ਜੋ ਵੀ ਅੱਗੇ ਕੋਈ ਗੱਲ ਸਾਹਮਣੇ ਆਉਂਦੀ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਵੇ ਨਾਲ ਮੈਂ ਅੱਗੇ ਇਹ ਵੀ ਦੱਸਣਾ ਚਾਹੁੰਦਾ ਵੇ ਇਹਦੇ ਚ ਸਾਡੀ FSL ਟੀਮ ਨੇ ਜਾਂਚ ਕਰ ਲਈ ਹੈ ਉਥੋਂ ਸੈਂਪਲਸ ਬਾਰੇ ਉਹਨਾਂ ਨੇ हासिल ਕੀਤੇ ਨੇ ਹਰ ਤਰ੍ਹਾਂ ਦੀ ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਹਦੇ ਨਾਲ ਕਿਉਂਕਿ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਸਟੇਟ ਜਿਹੜਾ ਸਾਡਾ ਐਫਐਸਐਲ ਸਾਡਾ ਸੈੱਲ ਹੈਗਾ ਉੱਥੋਂ ਅਸੀਂ ਬਲਾਸਟਰਿਕ ਸਪਾਰਟਸ ਜਿਹੜੇ ਆ ਉਹਨਾਂ ਦੀ ਡਿਮਾਂਡ ਕੀਤੀ ਹੈ ਉਹ ਵੀ ਉੱਥੋਂ ਆ ਜਾਣਗੇ ਉਹਨਾਂ ਤੋਂ ਵੀ ਅਸੀਂ ਥੋਰਲੀ ਇਹਨੂੰ ਚੈੱਕ ਕਰਵਾਵਾਂਗੇ ਔਰ ਪ੍ਰੋਪਰਲੀ ਇਹਦੀ ਜਾਂਚ ਕਰਕੇ ਔਰ ਤਫਤੀਸ਼ ਕੀਤੀ ਜਾਰ ਮਕਦਮਾ ਆਲਰੇਡੀ ਦਰਜ ਹੋ ਚੁੱਕਾ ਉਹਨੂੰ ਜੋ ਵੀ ਇਹਦਾ ਅੱਗੇ ਜੋ ਵੀ ਰਿਜ਼ਲਟ ਆਏਗਾ ਉਹ ਤੁਹਾਨੂੰ ਦੱਸਾਂਗੇ